ਦੀ ਕੋਈ ਦਿੱਕਤ ਹੈ ਨਾ, ਗਰਾਊਂਡ ਲੈਵਲ ਤੇ ਸਾਡੇ ਐਮਐਲਏ ਸਾਹਿਬ ਗਰਾਊਂਡ ਲੈਵਲ ਤੇ ਦੇਖਦੇ ਆ ਵੀ ਦਿੱਕਤ ਹੈ ਲੋਕਾਂ ਨੂੰ, ਨਾਲ ਦੀ ਨਾਲ ਹੱਲ ਕਰਦੇ।
तो इन्होंने ये एप्लीकेशन दिया हुआ है कि
ਕਿਲੋਮੀਟਰ ਸ਼ੁਰੂ ਹੋ ਕੇ ਸ਼ਹਿਰ ਦੇ ਨਾਲ ਨਾਲ ਜਾਣਾ।
मैं इस दिन आ गया था।
ਸਾਡੇ ਸਾਰੇ ਅਧਿਕਾਰੀ ਖੜੇ ਆ, ਅਸੀਂ ਹਮੇਸ਼ਾ ਲੱਗੇ ਆ, ਕਿਉਂਕਿ ਅੱਜ ਨਹਿਰ ਦੇ ਪੁਲ ਦੀ ਗੱਲ ਕੀਤੀ ਹੈ, ਇਸ ਕਰਕੇ ਮੈਂ ਨਹਿਰਾਂ ਦੀ ਗੱਲ ਜ਼ਰੂਰ ਕਰਨੀ ਚਾਹੂੰਗਾ ਕਿ ਅਸੀਂ ਉਹ ਕੰਮ ਕਰ ਰਹੇ ਹਾਂ ਜਿਹੜੇ ਪਿਛਲੇ 40 ਸਾਲਾਂ ਦੇ ਵਿੱਚ ਨਹੀਂ ਹੋਏ। 40 ਸਾਲਾਂ ਤੋਂ ਬਹੁਤ ਅਜਿਹੇ ਖੇਤ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਪਾਣੀ ਨਹੀਂ ਮਿਲਿਆ, ਕਿਉਂਕਿ ਕਿਸੇ ਨੇ ਧਿਆਨ ਨਹੀਂ ਦਿੱਤਾ। ਔਰ ਡੈਮਾਂ ਦਾ ਪਾਣੀ ਜੋ ਪੰਜਾਬ ਦਾ ਹਿੱਸਾ ਬਣਦਾ, ਉਹ 62% ਪਾਣੀ ਯੂਜ਼ ਹੋ ਰਿਹਾ ਸੀ ਤੇ 38% ਪਾਣੀ ਹੈ ਜਿਹੜਾ ਉਹ ਅੰਜਾਈ ਜਾ ਰਿਹਾ ਸੀ। ਸੋ ਦੇਖੋ, ਤੀਜਾ ਹਿੱਸਾ ਪਾਣੀ ਪੰਜਾਬ ਦਾ ਜੋ ਹੈ ਉਹ ਖੇਤਾਂ ਨੂੰ ਨਹੀਂ ਲੱਗ ਰਿਹਾ ਸੀ, ਉਹ ਕਿਉਂ? ਸਰਕਾਰਾਂ ਦੀ ਅਣਗਹਿਲੀ ਕਰਕੇ। ਸੋ ਅਸੀਂ ਹੁਣ ਇਸ ਗੱਲ ਵੱਲ ਧਿਆਨ ਦਿੱਤਾ ਹੈ। 400 ਕਰੋੜ ਰੁਪਏ ਦਾ ਬਜਟ ਸੀ ਵਾਟਰ ਰਿਸੋਰਸਿਸ ਡਿਪਾਰਟਮੈਂਟ ਦਾ, ਜਿਹੜਾ ਅਸੀਂ 1500 ਕਰੋੜ ਤੱਕ ਲੈ ਗਏ। ਅਸੀਂ ਹਰ ਸੂਏ ਨੂੰ, ਹਰ ਖਾਲ ਨੂੰ, ਹਰ ਨਹਿਰ ਨੂੰ ਜਿੱਥੇ ਮੁਰੰਮਤ ਹੋਣੀ ਸੀ ਮੁਰੰਮਤ ਕੀਤੀ ਹੈ, ਜਿੱਥੇ ਨਵੇਂ ਬਣਨੇ ਸੀ ਨਵੇਂ ਬਣਾਏ ਨੇ। ਅੱਜ ਅਸੀਂ ਉਹ ਸਾਰਾ ਪਾਣੀ ਜਿਹੜਾ ਨਹੀਂ ਵਰਤਿਆ ਜਾ ਰਿਹਾ ਸੀ, ਉਹ ਪਾਣੀ ਵਰਤਣ ਲੱਗੇ ਆ। ਤੇ ਇਸ ਪਾਣੀ ਨੂੰ ਵਰਤਦਿਆਂ ਇੱਕ ਤਾਂ ਦੇਖੋ, ਜਿੱਥੇ ਨਹਿਰੀ ਪਾਣੀ ਲੱਗਦਾ ਤਾਂ ਉੱਥੇ ਫਸਲ ਵੀ ਜ਼ਿਆਦਾ ਹੁੰਦੀ ਹੈ, ਉਪਜਾਊ ਸ਼ਕਤੀ ਵੱਧਦੀ ਹੈ ਧਰਤੀ ਦੀ। ਤੇ ਦੂਜਾ, ਜਿਹੜੀ ਧਰਤੀ ਦੇ ਵਿੱਚੋਂ ਪਾਣੀ ਅਸੀਂ ਕੱਢੀ ਜਾ ਰਹੇ ਹਾਂ, ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜੇ ਬਲਾਕ ਨੇ ਉਹ ਡਾਰਕ ਜ਼ੋਨ ਦੇ ਵਿੱਚ। ਸੋ ਉਹ ਨੀਚੇ ਦੇ ਪਾਣੀ ਹੈ ਜਿਹੜਾ ਕੱਢੀ ਜਾ ਰਹੇ, ਤਾਂ ਉਹ ਪਾਣੀ ਵੀ ਬੰਦ ਹੋ ਜਾਊਗਾ ਨੀਚੋਂ ਕੱਢਣਾ। ਤੇ ਜੋ ਬਿਜਲੀ ਉਹਨਾਂ ਮੋਟਰਾਂ ਤੇ ਲੱਗਦੀ ਸੀ ਕੱਢਣ ਤੋਂ, ਉਹ ਬਿਜਲੀ ਦੀ ਵੀ ਬਚਤ ਹੋਏਗੀ। ਸੋ ਇਹ ਸਾਰਾ ਸੈਟਅਪ ਜੋ ਹੈ ਨਹਿਰੀ ਪਾਣੀ ਦਾ, ਉਹ ਅਸੀਂ ਸਹੀ ਤਰੀਕੇ ਨਾਲ ਯੂਜ਼ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਹਿ ਸਕਦਾ ਕਿ ਜਿੰਨੀਆਂ ਮੋਟਰਾਂ 14 ਲੱਖ ਟਿਊਬਵੈੱਲ ਪੰਜਾਬ ਦੇ ਵਿੱਚ ਚੱਲ ਰਹੇ ਨੇ, ਤਾਂ ਅਸੀਂ ਉਹਨਾਂ ਤੇ ਨਿਰਭਰਤਾ ਬਹੁਤ ਘੱਟ ਕਰ ਦਿਆਂਗੇ। ਸਾਡਾ ਡਿਪਾਰਟਮੈਂਟ ਦਿਨ ਰਾਤ ਇਸ ਗੱਲ ਤੇ ਲੱਗਿਆ ਹੈ, ਜਿੱਥੇ ਪਾਣੀ ਦੀ ਖਾਲਾਂ ਨਾਲ ਜਾਣ ਦੀ, ਸੂਏ ਨਾਲ ਜਾਣ ਦੀ ਗੱਲ ਹੈ, ਅਸੀਂ ਉਸ ਨੂੰ ਪਹੁੰਚਾ ਰਹੇ ਹਾਂ। ਜੇ ਕਿਤੇ ਅੰਡਰਗਰਾਉਂਡ ਪਾਈਪ ਪਾਉਣ ਦੀ ਗੱਲ ਹੈ, ਅਸੀਂ ਉਹ ਵੀ ਪਾ ਰਹੇ ਹਾਂ। ਸੋ ਕਹਿਣ ਤੋਂ ਭਾਵ ਹੈ ਹਰ ਖੇਤ ਨੂੰ ਅਸੀਂ ਪਾਣੀ ਦੇਣਾ, ਟੇਲਾਂ ਤੇ ਪਾਣੀ ਪਹੁੰਚਾਉਣਾ ਜਿਨ੍ਹਾਂ ਨੇ ਕਦੇ ਸੋਚਿਆ ਨਹੀਂ ਸੀ। ਸੋ ਇਹ ਸਾਰਾ ਕੰਮ ਜਿਹੜਾ ਨਹਿਰੀ ਵਿਭਾਗ ਹੈ, ਉਹ ਬਹੁਤ ਚੰਗੇ ਤਰੀਕੇ ਦੇ ਨਾਲ ਕਰ ਰਿਹਾ ਹੈ। ਤੇ ਇਸ ਤੋਂ ਬਿਨਾਂ ਸਮੱਸਿਆਵਾਂ ਜਿਵੇਂ ਜਿਵੇਂ ਸਾਡੇ ਧਿਆਨ ਦੇ ਵਿੱਚ ਲੋਕ ਲੈ ਕੇ ਆਉਂਦੇ ਆ ਇਸ ਮੁਤੱਲਕ, ਤਾਂ ਅਸੀਂ ਦਿਨ ਰਾਤ ਇਸ ਗੱਲ ਲਈ ਤਿਆਰ ਵੀ ਹਾਂ ਤੇ ਸਾਡਾ ਸਾਰਾ ਮਹਿਕਮਾ ਇਸ ਗੱਲ ਤੇ ਲੱਗਿਆ ਹੈ ਕਿ ਨਹਿਰੀ ਪਾਣੀ ਦੀ ਸਹੀ ਸੁਚੱਜੀ ਵਰਤੋਂ ਅਸੀਂ ਕਰਕੇ ਪੰਜਾਬ ਦੇ ਲੋਕਾਂ ਨੂੰ ਇੱਕ ਵੱਡੀ ਰਾਹਤ ਦਈਏ, ਜਿਹੜੀ ਕਿ ਪਿਛਲੇ 40 ਸਾਲਾਂ ਤੋਂ ਇਹ ਪੈਂਡਿੰਗ ਪਈ ਸੀ, ਕਿਸੇ ਸਰਕਾਰ ਨੇ ਧਿਆਨ ਨਹੀਂ ਕੀਤਾ ਸੀ। ਸੋ ਇਸ ਦੇ ਲਈ ਅਸੀਂ ਅੱਜ ਨਹਿਰਾਂ ਦੇ ਇਸ ਦੇ ਸੰਬੰਧ ਦੇ ਵਿੱਚ ਹੀ ਅੱਜ ਨਹਿਰਾਂ ਦੇ ਪੁਲਾਂ ਦੀ ਗੱਲ ਕੀਤੀ ਹੈ। ਸੋ ਇਸ ਤਰੀਕੇ ਦੇ ਨਾਲ ਅਸੀਂ ਨਹਿਰੀ ਵਿਭਾਗ ਜਿਹੜਾ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ। ਨਾਲ ਬਣਾਏ ਜਾ ਰਹੇ ਨੇ। 20-20 ਕਰੋੜ ਰੁਪਏ ਦੀ ਲਾਗਤ ਉਹਨਾਂ ਦੋਨਾਂ ਪੁਲਾਂ ਤੇ ਆਉਣੀ ਹੈ। ਇੱਕ ਪੁਲ ਅਗਲੇ ਮਹੀਨੇ ਬਣ ਕੇ ਤਿਆਰ ਹੋ ਜਾਣਾ ਤੇ ਉਸ ਤੋਂ ਬਾਅਦ ਉਹ ਦਸੰਬਰ ਦੇ ਵਿੱਚ ਹੀ ਮੈਂ ਕਹਿ ਸਕਦਾ ਜਾਂ ਜਨਵਰੀ ਦੇ ਫਸਟ ਵੀਕ ਉਹ ਵੀ ਲੋਕਾਂ ਦੇ ਲਈ ਖੋਲ੍ਹ ਦਿੱਤਾ ਜਾਊਗਾ ਤੇ ਦੂਜਾ ਪੁਲ 2-3 ਮਹੀਨਿਆਂ ਬਾਅਦ ਉਹ ਪੁਲ ਵੀ ਹੈ ਜਿਹੜਾ ਚਾਲੂ ਕਰ ਦਿੱਤਾ ਜਾਊਗਾ। ਸੋ ਇਹ ਪੁਲਾਂ ਦੀ ਵੱਡੀ ਮੰਗ ਇੱਥੋਂ ਦੇ ਸਾਰੇ ਇਲਾਕੇ ਦੀ ਸੀ। ਇਹ ਮੰਗ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਅੱਜ ਪੂਰੀ ਹੋਈ ਹੈ। ਸੋ ਮੈਂ ਸਮੁੱਚੇ ਇਲਾਕੇ ਨੂੰ ਇਸ ਗੱਲ ਦੀ ਸਾਰਿਆਂ ਨੂੰ ਵਧਾਈ ਦਿੰਦਾ ਕਿ ਉਹਨਾਂ ਦੀ ਮੰਗ ਦੇ ਅਨੁਸਾਰ ਹੈ ਜਿਹੜਾ ਇਹ ਕੰਮ ਹੋਇਆ।
ਜਿਹੜੀ ਉਹ ਲੋਕਾਂ ਦੀ ਸਰਕਾਰ ਆ ਔਰ ਇਹ ਪੁਲ ਸਾਡਾ ਜਿਹੜਾ ਹੈ, ਇਹ 26 ਜਨਵਰੀ ਵਾਲੇ ਦਿਨ ਅਸੀਂ ਇਹਦਾ ਜਿਹੜਾ ਕੰਮ ਸ਼ੁਰੂ ਕਰਾਇਆ ਸੀ, ਇਹਨੇ 10 ਮਹੀਨੇ 'ਚ ਬਣਨਾ ਸੀ ਤੇ ਇਹ 4 ਮਹੀਨੇ ਪਹਿਲਾਂ ਬਣ ਕੇ ਤਿਆਰ ਹੋ ਗਿਆ ਔਰ ਇਹਦੇ ਤੇ ਮੈਨੂੰ ਲੱਗਦਾ ਲਗਭਗ 2 ਮਹੀਨੇ ਤੋਂ ਆਵਾਜਾਈ ਸ਼ੁਰੂ ਹੋ ਗਈ। ਦੂਜੇ ਵੀ ਜਿਹੜੇ ਸਾਡੇ ਪੁਲ ਹੈ, ਉਹਨਾਂ ਦੇ ਵੀ ਸਾਰਿਆਂ ਦਾ ਜਿਹੜਾ ਟਾਈਮ ਹੈ, ਉਹ ਅੰਡਰ ਟਾਈਮ ਅਸੀਂ ਪੁਲ ਬਣਾ ਕੇ ਦੇਵਾਂਗੇ। ਲੋਕਾਂ ਵਾਸਤੇ ਬਣਾਇਆ, ਜੇ ਲੋਕ ਪਰੇਸ਼ਾਨ ਆ ਤਾਂ ਫਿਰ ਸਾਡੀਆਂ ਵੀ ਪਰੇਸ਼ਾਨੀਆਂ ਸਾਡੇ ਉਹਨਾਂ ਲਈ ਤਾਂ ਅਸੀਂ ਪੁਲ ਬਣਾਇਆ ਤੇ ਜਿੱਦਾਂ ਪੁਲ ਬਣਿਆ ਇਹਨਾਂ ਨੂੰ ਕਿਹਾ ਵੀ ਇਹਨੂੰ ਚਾਲੂ ਕਰ ਦਿਓ, ਉਦਘਾਟਨ ਜਦੋਂ ਮਰਜ਼ੀ ਹੋਵੇ। ਸੋ ਅੱਜ ਅਸੀਂ ਇਹ ਜਿਹੜਾ ਪੁਲ ਹੈ ਆਪਣਾ ਕਾਨੂੰਨੀ ਤੌਰ ਤੇ ਲਾ ਲਓ ਜਾਂ ਉਦਘਾਟਨ ਕਰਕੇ ਲੋਕਾਂ ਨੂੰ ਦੇ ਰਹੇ ਹਾਂ, ਪਰ ਇਹਦੇ ਤੇ ਲੋਕ ਆ ਜਿਹੜੇ ਇਹਦਾ ਆਨੰਦ 2 ਮਹੀਨੇ ਤੋਂ ਲੈ ਰਹੇ ਆ। 2-3 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਅਸੀਂ ਦੋਨਾਂ ਪੁਲਾਂ ਦਾ ਉਦਘਾਟਨ ਕਰਾਂਗੇ ਵਾਰੀ ਵਾਰੀ, ਜਿਹੜਾ ਇੱਕ ਦਸੰਬਰ 'ਚ ਬਣ ਜਾਣਾ, ਇੱਕ ਜਨਵਰੀ ਫਰਵਰੀ ਤੱਕ ਅਸੀਂ ਤਿਆਰ ਕਰ ਲਾਂਗੇ ਤੇ ਲੋਕਾਂ ਨੂੰ ਸਮਰਪਿਤ ਕਰਾਂਗੇ।